ਤਰਨ ਤਾਰਨ ਦੇ ਕਸਬਾ ਚੋਹਲਾ ਸਹਿਬ ਵਿਖੇ ਫਿਰੌਤੀ ਨਾ ਦੇਣ ਤੇ ਦੁਕਾਨਦਾਰ ਨੂੰ ਗੋਲੀ ਮਾਰਨ ਦਾ ਮਾਮਲਾ ਆਇਆ ਸਾਹਮਣੇ। ਦੁਕਾਨਦਾਰ ਭਾਈਚਾਰੇ ਵੱਲੋਂ ਰੋਸ ਦੇਖਣ ਨੂੰ ਮਿਲਿਆ ਅਤੇ ਪੁਲਿਸ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਚੋਰੀਆਂ ਦਾ ਮਾਮਲਾ ਵਧਿਆ ਹੀ ਜਾ ਰਿਹਾ ਹੈ, ਪੁਲਿਸ ਪ੍ਰਸ਼ਾਸਨ ਸੁੱਤਾ ਕੁੰਭਕਰਨ ਦੀ ਨੀਂਦ 'ਚ। ਵਿਸ਼ੇਸ਼ ਰਿਪੋਰਟ ਮਨਿੰਦਰ ਸਿੰਘ, ਤਰਨ ਤਾਰਨ।
ਪੰਜਾਬ ਪੁਲਿਸ ਮੁਰਦਾਬਾਦ! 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 ਲੁੱਟਣ ਵਾਲੀ ਪੁਲਿਸ ਮੁਰਦਾਬਾਦ! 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 ਰਿਸ਼ਵਤ ਲੈਣ ਵਾਲੀ ਪੁਲਿਸ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਬਾਤ ਇਦਾਂ ਹੈ ਕਿ ਬਾਜ਼ਾਰ ਦੇ ਵਿੱਚ ਕਾਫੀ ਟਾਈਮ ਤੋਂ, ਲਾ ਲਓ 1.5-2 ਸਾਲ ਹੋ ਗਏ ਆ, ਫਿਰੌਤੀਆਂ ਦੇ ਫੋਨ ਆਉਂਦੇ, ਕਈ ਫਿਰੌਤੀਆਂ ਦੇਈ ਜਾਂਦੇ ਆ। ਹੁਣ ਜਿਨ੍ਹਾਂ ਤੋਂ ਉਹ ਕਮਾਉਣਾ, ਉਹ ਖਾਣਾ, ਉਹਨਾਂ ਤੋਂ ਨਹੀਂ ਫਿਰੌਤੀ ਦਿੱਤੀ ਜਾਂਦੀ। ਪ੍ਰੀਤ ਵੀਰ ਨੂੰ ਫਿਰੌਤੀ ਆਈ ਸੀ ਅੱਜ ਤੋਂ 15 ਦਿਨ ਪਹਿਲਾਂ, ਤੇ ਇਹਨਾਂ ਨੇ ਪਹਿਲਾਂ ਥਾਣੇ ਗਏ, ਫਿਰ ਐਸਐਸਪੀ ਤੱਕ, ਡਿਪਟੀ ਤੱਕ, ਸਾਰੇ ਇਹਨਾਂ ਨੇ ਪਹੁੰਚ ਕੀਤੀ ਵੀ ਸਾਨੂੰ ਸੁਰੱਖਿਆ ਦਿੱਤੀ ਜਾਵੇ ਜਾਂ ਸਾਡਾ ਕੋਈ ਹੱਲ ਕੀਤਾ ਜਾਵੇ। ਉਹਨਾਂ ਨੇ ਨੰਬਰ ਵੀ ਦਿੱਤੇ ਵੀ ਆਹ ਨੰਬਰ ਲਓ, ਸਾਡੇ ਟਰੇਸ ਕਰਕੇ ਉਹ ਬੰਦੇ ਫੜੇ ਜਾਣ ਜਿਹੜੇ ਫਿਰੌਤੀਆਂ ਦਿੰਦੇ ਆ। ਪਰ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਉਹਨੂੰ ਗੋਲੀਆਂ ਮਾਰ ਕੇ ਸ਼ਰੇਆਮ ਅੰਦਰ ਚਾਰ ਗੋਲੀਆਂ ਵੱਜੀਆਂ ਉਹਦੇ, ਦੋ ਲੱਤਾਂ 'ਚ, ਦੋ ਇੱਥੇ ਵੱਖੀ 'ਚ ਵੱਜੀ ਆ। ਤੇ ਕਿਸੇ ਪੁਲਿਸ ਆਈ ਆ 20 ਮਿੰਟ ਬਾਅਦ, ਉਹ ਵੀ ਜਦੋਂ ਉਹ ਸਾਰਾ ਕਾਰ ਵਿਹਾਰ ਰੱਦ ਕਰਕੇ ਤੇ ਚਲੇ ਗਏ। ਇਨਕਮ 2 ਲੱਖ ਤੋਂ ਉੱਪਰ ਆ ਨਾ ਸਾਲ ਦੀ, ਉਹਨੂੰ ਵੀ ਫਿਰੌਤੀਆਂ ਆਈ ਜਾਂਦੀਆਂ। ਤੇ ਰੇਹੜੀਆਂ ਵਾਲਿਆਂ ਤੱਕ ਮੈਨੂੰ ਲੱਗਦਾ ਫਿਰੌਤੀਆਂ ਕਿੱਥੋਂ ਅਸੀਂ ਦੇਵਾਂਗੇ? ਆਪਦਾ ਮਸਾਂ ਹੀ ਕਾਰੋਬਾਰ ਕਰਨ ਡਏ ਆ। ਇਹੋ ਕਰਦੇ ਆ ਜੀ ਪ੍ਰਸ਼ਾਸਨ ਦਾ ਜਿਹੜਾ ਤਰਨ ਤਾਰਨ ਦਾ ਜਿਹੜਾ ਪ੍ਰਸ਼ਾਸਨ ਆ ਨਾ, ਇਹਦੇ ਕੁੰਭਕਰਨੀ ਨੀਂਦ ਸੁੱਤਾ ਵਾ। ਮਤਲਬ ਹਰ ਦੂਜੇ ਦਿਨ ਕਿਸੇ ਨਾ ਕਿਸੇ ਨੂੰ ਫਿਰੌਤੀ ਆਉਂਦੀ ਆ ਤੇ ਇਹਨਾਂ ਤੋਂ ਪਹੁੰਚ ਕਰਨ ਦਾ ਕੋਈ ਫਾਇਦਾ ਹੀ ਨਹੀਂਗਾ। ਅਗਲੇ ਵਿਚਾਰੇ ਕੋਈ ਫਿਰੌਤੀ ਦੇ ਲੈਂਦੇ ਆ, ਜਿਹਦੇ ਤੋਂ ਪੈਸੇ ਹੁੰਦੇ, ਜਿਹਦੇ ਨਹੀਂ ਹੁੰਦੇ, ਉਹਨਾਂ ਦੇ ਗੋਲੀਆਂ ਖਾ ਭਾਈ, ਸਾਡਾ ਕੋਈ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ।
ਗੋਲੀਆਂ ਵੱਜ ਜਾਂਦੀਆਂ।
WhatsApp ਤੇ ਨੰਬਰ ਆਉਂਦਾ ਆ, ਪੁਲਿਸ ਉਹ ਵੀ ਨਹੀਂ ਕਿ ਉਹਨਾਂ ਦੇ ਟਰੇਸ ਕਰ ਸਕਦੀ। ਕਹਿੰਦੀ ਵੀ ਸਾਡੇ ਤੋਂ ਇਹ ਟਰੇਸ ਨਹੀਂ ਹੁੰਦੇ। ਦੱਸੋ ਵੀ ਇਹ ਕਾਹਦੀ ਪੰਜਾਬ ਪੁਲਿਸ ਆ, ਜੇ ਕਰ ਇਹਦੇ ਤੋਂ ਨੰਬਰ ਨਹੀਂ ਇੱਕ ਟਰੇਸ ਹੋਣ ਦਿਆ ਤੇ ਬੰਦੇ ਸ਼ਰੇਆਮ ਗੋਲੀਆਂ ਮਾਰ ਕੇ ਜਾਂਦੇ ਆ।
ਇਦਾਂ ਹੀ ਸਾਨੂੰ ਹਫੜਾ ਤਫੜੀ ਜੀ, ਕਦੇ ਹੈੱਡਫੋਨ ਵਿਖਾ ਦਿਓ, ਕਦੇ ਘੜੀ ਵਿਖਾ ਦਿਓ। ਵੇਂਹਦਾ ਵੇਂਹਦਾ ਤੇ ਅੱਧਾ ਘੰਟਾ ਉਹਨੇ ਸਾਨੂੰ ਇਦਾਂ ਮਤਲਬ ਤੰਗ ਕਰੀ ਛੱਡਿਆ। ਤੇ ਥੋੜਾ ਕਾਫੀ ਟਾਈਮ ਬਾਅਦ ਮਤਲਬ ਇਦਾਂ ਹੀ ਕਦੇ ਕਿਸੇ ਨੂੰ ਫੋਨ ਲਾ ਲੈਂਦਾ ਸੀ, ਮੈਂ ਆ ਗਿਆ, ਆ ਗਿਆ। ਜਦੋਂ ਅਸੀਂ ਕਿਹਾ ਵੀ ਭਾਈ ਤੂੰ ਲੈਣਾ ਵੀ ਆ, ਕਿਉਂਕਿ ਨਹੀਂ, ਪੈਸੇ ਪੂਸੇ ਚੱਲਦੇ ਅੱਗੇ, ਕਹਿੰਦਾ ਵੀ ਮੇਰੇ ਕੋਲ 300 ਰੁਪਈਆ ਵਾ, ਉਹਦੇ ਵਿੱਚ ਮੈਨੂੰ ਦੋਵੇਂ ਚੀਜ਼ਾਂ ਦੇ ਦਿਓ। ਇੰਨੇ ਚਿਰ ਨੂੰ ਜਿਹੜੇ ਮਾਲਕ ਆ, ਉਹਨਾਂ ਨੇ ਕਿਹਾ ਵੀ ਦੇ ਦਿਓ 3300 ਜੋ ਮੰਗਦਾ। ਤੇ ਬਸ ਇੰਨੀ ਕੁ ਗੱਲ ਹੋਈ। ਉਸ ਤੋਂ ਬਾਅਦ ਮੈਨੂੰ ਆਂਹਦਾ ਵੀ ਮੇਰੇ ਨਾ ਦਾਦੂ ਆਉਂਦੇ ਆ ਤੇ ਉਹ ਦੇਣਗੇ ਵੀ ਆਣ ਕੇ ਪੈਸੇ, ਤੇ ਥੋੜੀ ਜਿਹੀ ਵੇਟ। ਖਲੋਤਾ ਰਿਹਾ 10 ਮਿੰਟ, ਫੇਰ ਖਲੋਤਾ ਰਿਹਾ। ਇੰਨੇ ਨੂੰ ਜਦੋਂ ਪ੍ਰੀਤ ਓਨਰ ਉਹ ਬਾਹਰ ਨੂੰ ਗਿਆ ਤੇ ਬਸ ਉਹਦੇ ਮਗਰ ਹੀ ਉਹਨਾਂ ਨੇ ਗੋਲੀਆਂ ਚਲਾ ਤੇ ਉਹ ਇਕੱਲਾ ਹੀ ਆ।
ਇਕੱਲਾ ਸੀ ਉਹ? ਕਿੰਨੇ ਬੰਦਿਆਂ ਨੂੰ ਗੋਲੀਆਂ ਲੱਗੀਆਂ?
ਹਾਂਜੀ।
ਕਿੰਨੇ ਜਣਿਆਂ ਨੂੰ ਗੋਲੀਆਂ ਲੱਗੀਆਂ ਆਪਣੇ?
ਗੋਲੀਆਂ ਦੋ ਬੰਦਿਆਂ ਦੇ ਲੱਗੀਆਂ ਵਾ, ਜਿਹੜਾ ਓਨਰ ਆ ਉਹਦੇ ਤਿੰਨ ਲੱਗੀਆਂ ਵਾ, ਇੱਕ ਸਾਹਮਣੇ ਦੁਕਾਨ RS telecom, ਉਹਦੇ ਲੱਗੀ ਹੋਈ ਲੱਤ।
ਕੀ ਨਾਂ ਉਹਨਾਂ ਦਾ?
ਉਹਨਾਂ ਦਾ ਸਤਨਾਮ ਸਿੰਘ।
ਤੇ ਓਨਰ ਦਾ ਨਾਂ ਕੀ ਤੁਹਾਡੇ ਦਾ?
ਓਨਰ ਦਾ ਹੈਗਾ ਗੁਰਜਿੰਦਰ ਸਿੰਘ।
ਤੇ ਪਹਿਲਾਂ ਵੀ ਤੁਹਾਨੂੰ ਫਿਰੌਤੀ ਫਰੂਤੀ ਦੀ ਕੋਈ ਧਮਕੀ ਆਈ ਜਾਂ ਕਿਸ ਤਰ੍ਹਾਂ?
ਉਹਨਾਂ ਨੂੰ ਹੀ ਆਈ ਸੀ ਫਿਰੌਤੀ ਦੀ, ਕਹਿੰਦੇ ਵੀ 10 ਲੱਖ ਲੈਣਾ ਵਾ, 10 ਲੱਖ ਦੀ ਉਹਨਾਂ ਨੂੰ ਧਮਕੀ ਆਉਂਦੀ। ਤੇ ਬਾਅਦ 2-4 ਦਿਨ ਆਉਂਦੀ ਰਹੀ, ਬਾਅਦ 'ਚ ਉਹਨਾਂ ਨੇ WhatsApp delete ਕਰਤਾ ਆਪਣਾ। ਤੇ ਥਾਣੇ ਵੀ ਪਤਾ ਨਹੀਂ, ਇੰਨਾ ਕੁ ਪਤਾ ਨਹੀਂ, ਇੰਨਾ ਕਿੰਨਾ ਵੀ ਮੈਂ ਸਰਦਾਰ ਤੇ ਮੇਰੇ ਚਾਚੇ ਨਾਲ ਮੇਰੀ ਗੱਲ ਹੋ ਗਈ ਹੈ ਤਾਂ ਅਸੀਂ ਦੋਵੇਂ ਤੈਨੂੰ ਬਾਕੀ ਪਤਾ ਨਹੀਂ, ਉਹ ਬਾਕੀ ਅੱਧੀ ਗੱਲ ਤੇ ਬਾਈ ਦੱਸੀ ਨਹੀਂ, ਜੋ ਦੱਸਿਆ ਹੀ ਉਹਨਾਂ ਨੇ।